ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ kaur, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ surinder dalla ਜੀ। ਬਹੁਤ ਬਹੁਤ ਸਵਾਗਤ ਹੈ dalla ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਹੀ ਬਹੁਤ ਬਹੁਤ ਧੰਨਵਾਦ।
dalla ਜੀ, ਜਦੋਂ ਦੀ ਰਵਨੀਤ ਬਿੱਟੂ ਨੇ ਰਾਹੁਲ ਗਾਂਧੀ ਦੀ ਤੁਲਨਾ ਅੱਤਵਾਦੀਆਂ ਦੇ ਨਾਲ ਕਰ ਦਿੱਤੀ ਹੈ, ਉਦੋਂ ਦੀ ਸਿਆਸਤ ਜੋ ਹੈ ਬਹੁਤ ਹੀ ਜ਼ਿਆਦਾ ਭਖਦੀ ਹੋਈ ਨਜ਼ਰ ਆ ਰਹੀ ਹੈ ਤੇ ਅਜਿਹੇ ਦੇ ਵਿੱਚ ਮਲਿਕਾਰਜੁਨ ਖੜਗੇ ਨੇ ਚਿੱਠੀ ਲਿਖਤੀ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ modi ਨੂੰ ਕਿ ਜਿਹੜੇ bjp ਦੇ ਅਜਿਹੇ ਲੀਡਰ ਨੇ, ਚਾਹੇ ਰਵਨੀਤ ਬਿੱਟੂ ਦੀ ਗੱਲ ਕੀਤੀ ਜਾਏ, ਚਾਹੇ ਕਿ ਤਰਵਿੰਦਰ ਸਿੰਘ ਮਰਵਾਹਾ, bjp ਦੇ ਉਹ ਲੀਡਰ ਜਿਨ੍ਹਾਂ ਨੇ ਰਾਹੁਲ ਗਾਂਧੀ ਤੇ ਇਲਜ਼ਾਮ ਲਗਾਇਆ ਕਿ ਰਾਹੁਲ ਗਾਂਧੀ ਦਾ ਵੀ ਹਾਲ ਜੋ ਹੈ ਉਸਦੀ ਦਾਦੀ ਵਰਗਾ ਹੋ ਸਕਦਾ ਹੈ। ਸੋ ਇਹਨਾਂ ਦੋਨਾਂ ਲੀਡਰਸ ਤੇ ਕਾਰਵਾਈ ਦੀ ਮੰਗ ਕੀਤੀ ਹੈ ਮਲਿਕਾਰਜੁਨ ਖੜਗੇ ਨੇ। ਸੋ ਤੁਸੀਂ ਕਿਵੇਂ ਦੇਖਦੇ ਹੋ ਜਿਹੜੀ ਇਹ ਚਿੱਠੀ ਲਿਖੀ ਗਈ ਹੈ, ਵੱਖ-ਵੱਖ ਤਰ੍ਹਾਂ ਦੇ ਜਿਹੜੇ ਬਿਆਨ bjp ਦੇ ਲੀਡਰ ਦੇ ਰਹੇ ਨੇ ਔਰ ਖਾਸ ਤੌਰ ਤੇ ਰਵਨੀਤ ਬਿੱਟੂ ਦਾ ਵੀ ਹੁਣ ਜਿਹੜਾ ਇਹ ਬਿਆਨ ਆਇਆ, ਉਸ ਨੂੰ ਵੇਖਦਿਆਂ ਹੋਇਆਂ ਤੁਸੀਂ ਕੀ ਕਹਿਣਾ ਚਾਹੋਗੇ ਸਾਰੀ ਸਥਿਤੀ ਦੇ ਉੱਪਰ?
ਦੇਖੋ, ਗੱਲ ਬਹੁਤ ਜ਼ਿਆਦਾ ਭਖ ਗਈ ਹੈ, ਅੱਗੇ ਵੱਧ ਗਈ ਹੈ। ਮਲਿਕਾਰਜੁਨ ਖੜਗੇ ਨੇ ਚਿੱਠੀ ਲਿਖੀ ਪ੍ਰਧਾਨ ਮੰਤਰੀ ਨੂੰ। ਕੱਲ੍ਹ ਪ੍ਰਧਾਨ ਮੰਤਰੀ ਦਾ ਜਨਮ ਦਿਨ ਸੀ ਔਰ ਮਲਿਕਾਰਜੁਨ ਖੜਗੇ ਨੇ ਚਿੱਠੀ ਲਿਖ ਕੇ ਮੰਗ ਇਹ ਕੀਤੀ ਹੈ ਕਿ ਪ੍ਰਧਾਨ ਮੰਤਰੀ ਰਵਨੀਤ ਬਿੱਟੂ ਤੇ ਕਾਰਵਾਈ ਕਰਨ ਔਰ ਤਰਵਿੰਦਰ ਮਰਵਾਹਾ ਤੇ ਕਾਰਵਾਈ ਕਰਨ। ਹੁਣ ਰਵਨੀਤ ਬਿੱਟੂ ਨੇ ਰਾਹੁਲ ਗਾਂਧੀ ਨੂੰ ਦੁਸ਼ਮਣ ਨੰਬਰ ਇੱਕ ਕਰਾਰ ਦਿੱਤਾ ਸੀ ਦੇਸ਼ ਦਾ। ਇੱਕ ਤਰੀਕੇ ਨਾਲ ਰਾਹੁਲ ਗਾਂਧੀ ਦੀ ਤੁਲਨਾ ਅੱਤਵਾਦੀਆਂ ਨਾਲ ਕੀਤੀ ਸੀ ਔਰ ਤਰਵਿੰਦਰ ਸਿੰਘ ਮਰਵਾਹਾ ਨੇ ਸਿੱਧੇ ਸਿੱਧੇ ਤਿੱਖੇ ਸੁਰਾਂ 'ਚ ਕਿਹਾ ਸੀ ਕਿ ਰਾਹੁਲ ਗਾਂਧੀ ਜਿਸ ਤਰ੍ਹਾਂ ਜੋ ਕੁਝ ਰਾਹੁਲ ਗਾਂਧੀ ਦੀ ਦਾਦੀ ਨਾਲ ਵਾਪਰਿਆ, ਕਿਤੇ ਉਸ ਤਰ੍ਹਾਂ ਦਾ ਨਾ ਵਾਪਰੇ। ਇੱਕ ਤਰੀਕੇ ਨਾਲ ਸੰਕੇਤਕ ਤੌਰ ਦੇ ਉੱਤੇ ਉਹਨਾਂ ਨੇ ਕੌੜੀ ਗੱਲ ਕੀਤੀ ਸੀ ਤਰਵਿੰਦਰ ਸਿੰਘ ਮਰਵਾਹਾ ਨੇ ਕਿ ਰਾਹੁਲ ਗਾਂਧੀ ਦਾ ਹਾਲ ਵੀ ਉਹਦੀ ਦਾਦੀ ਵਰਗਾ ਹੋ ਸਕਦਾ ਹੈ। ਸੋ ਮੈਨੂੰ ਇਹ ਲੱਗਦਾ ਹੈ ਕਿ ਇਹ ਦੋਵੇਂ ਬਿਆਨ ਨੇ ਜਿਹੜੇ, ਇਹ congress ਨੂੰ ਬਿਲਕੁਲ ਵੀ ਮਨਜ਼ੂਰ ਨਹੀਂ ਹੈ ਔਰ ਮਲਿਕਾਰਜੁਨ ਖੜਗੇ ਨੇ ਚਿੱਠੀ ਲਿਖੀ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਕਿ ਤੁਹਾਡੇ ਦੋ ਵੱਡੇ ਲੀਡਰ ਜਿਸ ਤਰ੍ਹਾਂ ਦੀ ਬਿਆਨਬਾਜ਼ੀ ਕਰ ਰਹੇ ਹੈ, ਇਹ ਇੱਕ ਤਰੀਕੇ ਨਾਲ ਨਫ਼ਰਤੀ ਸਿਆਸਤ ਹੈ, ਅਜਿਹਾ ਨਹੀਂ ਹੋਣਾ ਚਾਹੀਦਾ। ਹੁਣ ਮਲਿਕਾਰਜੁਨ ਖੜਗੇ ਨੇ ਚਿੱਠੀ ਕੱਲ੍ਹ ਮੀਡੀਆ ਦੇ ਵਿੱਚ ਵੀ ਇਹ ਆ ਗਈ ਉਹਨਾਂ ਦੀ ਚਿੱਠੀ, ਗੱਲ ਪ੍ਰਧਾਨ ਮੰਤਰੀ ਤੱਕ ਵੀ ਪਹੁੰਚੀ ਹੋਣੀ ਹੈ, ਪਰ ਕੀ ਪ੍ਰਧਾਨ ਮੰਤਰੀ ਤਰਵਿੰਦਰ ਸਿੰਘ ਮਰਵਾਹਾ ਜਾਂ ਰਵਨੀਤ ਬਿੱਟੂ ਨੂੰ ਕੋਈ ਤਾਕੀਦ ਕਰਨਗੇ, ਇਸ ਤਰ੍ਹਾਂ ਦੀ ਬਿਆਨਬਾਜ਼ੀ ਤੋਂ ਰੋਕਣਗੇ? ਇਹਦੀ ਸੰਭਾਵਨਾ ਬਹੁਤ ਘੱਟ ਲੱਗਦੀ ਹੈ ਕਿਉਂਕਿ bjp ਦੇ ਲੀਡਰ ਉਸੇ ਤਰ੍ਹਾਂ ਬੋਲ ਰਹੇ ਨੇ। ਹੁਣ ਕੰਗਨਾ ਰਣੌਤ ਦੇ ਨਾਲ ਵੀ ਪੰਜਾਬ 'ਚ ਇਹੀ ਰੌਲਾ ਹੈ। ਕੰਗਨਾ ਰਣੌਤ ਨੇ ਕੱਲ੍ਹ ਇੱਕ ਵਾਰ ਫਿਰ ਇੱਕ ਟੈਲੀਵਿਜ਼ਨ ਤੇ ਇੰਟਰਵਿਊ ਦੌਰਾਨ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਭਿੰਡਰਾਂ ਵਾਲਿਆਂ ਬਾਰੇ ਫਿਰ ਇੱਕ ਵਾਰ ਕਹਿ ਦਿੱਤਾ ਕਿ ਉਹ ਸੰਤ ਨਹੀਂ ਸੀ, ਉਹ ਸੰਤ ਕਿਵੇਂ ਹੋ ਸਕਦੇ ਨੇ, ਕੀ ਸੰਤ ਏ ਕੇ ਸੰਤਾਲੀ ਰੱਖਦੇ ਨੇ? ਇਸ ਤਰੀਕੇ ਦੀਆਂ ਗੱਲਾਂ ਬੀਬੀ ਕੰਗਨਾ ਰਣੌਤ ਨੇ ਵੀ ਕੀਤੀਆਂ, ਜਿਹਦੇ ਕਰਕੇ ਕੰਗਨਾ ਰਣੌਤ ਦੇ ਖਿਲਾਫ ਵੀ ਕਈ ਤਰ੍ਹਾਂ ਦੇ ਜਿਹੜੇ ਨੇ ਸ਼ਿਕਾਇਤਾਂ ਵੀ ਜਾ ਰਹੀਆਂ ਨੇ ਕਾਨੂੰਨੀ ਏਜੰਸੀਆਂ ਕੋਲੇ ਔਰ ਵਿਰੋਧ ਵੀ ਹੋ ਰਿਹਾ। ਹੁਣ congress ਦੇ ਲੀਡਰ ਪੰਜਾਬ ਵਾਲੇ ਲਗਾਤਾਰ ਕੰਗਨਾ ਰਣੌਤ ਦੀ ਬਿਆਨਬਾਜ਼ੀ ਦਾ ਵਿਰੋਧ ਕਰ ਰਹੇ ਨੇ, ਅਕਾਲੀ ਦਲ ਦੇ ਲੀਡਰ ਵੀ ਵਿਰੋਧ ਕਰ ਰਹੇ ਨੇ, ਪਰ bjp ਵੱਲੋਂ ਕੰਗਨਾ ਰਣੌਤ ਤੇ ਵੀ ਹਾਲੇ ਤੱਕ ਕਿਸੇ ਤਰ੍ਹਾਂ ਦੀ ਕਾਰਵਾਈ ਨਹੀਂ ਹੈ। ਹਾਲਾਂਕਿ ਜਿਹੜਾ ਕਿਸਾਨਾਂ ਬਾਰੇ ਬਿਆਨ ਦਿੱਤਾ ਸੀ ਬੀਬੀ ਕੰਗਨਾ ਰਣੌਤ ਨੇ, ਉਹਦੇ ਬਾਰੇ ਪਤਾ ਲੱਗਿਆ ਕਿ bjp ਨੇ ਉਹਨਾਂ ਨੂੰ ਵਰਜਿਆ ਕਿ ਤੁਸੀਂ ਅਜਿਹੇ ਬਿਆਨ ਨਹੀਂ ਦੇਣੇ। ਪਰ bjp ਦੇ ਬਹੁਤ ਸਾਰੇ ਲੀਡਰ ਨੇ ਜਿਹੜੇ ਕੌੜੇ ਬਿਆਨ ਦੇ ਰਹੇ ਨੇ, ਪਰ ਰਾਹੁਲ ਗਾਂਧੀ ਜਿਹੜਾ ਆਪਣਾ ਰਾਹੁਲ ਗਾਂਧੀ ਦਾ ਜਿਹੜਾ ਬਿਆਨ ਸੀ, ਰਾਹੁਲ ਗਾਂਧੀ ਨਿਸ਼ਚਿਤ ਤੌਰ ਤੇ ਆਪਣੀ ਗੱਲ ਚੰਗੀ ਤਰ੍ਹਾਂ ਨਾਲ ਨਹੀਂ ਸਮਝਾ ਸਕੇ ਕਿ ਉਹ ਕੀ ਕਹਿਣਾ ਚਾਹੁੰਦੇ ਨੇ, ਔਰ ਇਸ ਕਰਕੇ ਦੂਸਰਿਆਂ ਨੇ ਵੀ ਰਾਹੁਲ ਗਾਂਧੀ ਦੇ ਬਿਆਨ ਦਾ ਕਾਫੀ ਵਿਰੋਧ ਕੀਤਾ, ਪਰ ਇਹਦੇ ਤੇ ਸਿਆਸਤ ਬਹੁਤ ਭਖ ਗਈ ਹੈ। ਰਾਜਾ ਵੜਿੰਗ ਜਿਹੜੇ ਪ੍ਰਧਾਨ ਨੇ ਪੰਜਾਬ congress ਦੇ, ਉਹਨਾਂ ਨੇ ਤਾਂ ਸਿੱਧਾ ਸਿੱਧਾ ਕਹਿ ਦਿੱਤਾ ਕਿ ਅਸੀਂ ਚੂੜੀਆਂ ਨਹੀਂ ਪਾਈਆਂ। ਸੋ ਇੱਕ ਤਿੱਖੀ ਸ਼ਬਦੀ ਜੰਗ ਇਸ ਪੂਰੇ ਮਾਮਲੇ ਦੇ ਵਿੱਚ ਚੱਲ ਰਹੀ ਸੀ। ਹੁਣ ਰਵਨੀਤ ਬਿੱਟੂ ਦੀ ਸ਼ਿਕਾਇਤ ਤੋਂ ਬਾਅਦ, ਰਵਨੀਤ ਬਿੱਟੂ ਮਲਿਕਾਰਜੁਨ ਖੜਗੇ ਵੱਲੋਂ ਰਵਨੀਤ ਬਿੱਟੂ ਦੀ ਸ਼ਿਕਾਇਤ ਤੋਂ ਬਾਅਦ ਰਵਨੀਤ ਬਿੱਟੂ ਦਾ ਫਿਰ ਇੱਕ ਬਿਆਨ ਟੈਲੀਵਿਜ਼ਨ ਚੈਨਲਾਂ ਤੇ ਚੱਲ ਰਿਹਾ ਸੀ, ਜਿਹਦੇ 'ਚ ਰਵਨੀਤ ਬਿੱਟੂ ਕਹਿ ਰਹੇ ਨੇ ਕਿ ਉਹ ਆਪਣੇ ਬਿਆਨ ਤੇ ਕਾਇਮ ਨੇ ਔਰ ਕਿਸੇ ਵੀ ਤਰ੍ਹਾਂ ਰਾਹੁਲ ਗਾਂਧੀ ਦੇ ਬਿਆਨ ਨੂੰ ਪ੍ਰਵਾਨ ਨਹੀਂ ਕੀਤਾ ਜਾ ਸਕਦਾ। ਅਗਰ ਰਾਹੁਲ ਗਾਂਧੀ ਨੇ ਫਰਾਂਸ ਬਾਰੇ ਜਾਂ ਕਿਸੇ ਹੋਰ ਮੁਲਕ 'ਚ ਸਿੱਖਾਂ ਦੀ ਸਮੱਸਿਆ ਦੀ ਗੱਲ ਕੀਤੀ ਹੁੰਦੀ ਤੇ ਗੱਲ ਸਮਝ ਆਉਂਦੀ ਹੈ, ਪਰ ਭਾਰਤ 'ਚ ਅਜਿਹਾ ਨਹੀਂ ਹੈ। ਹੁਣ congress ਵੱਲੋਂ ਰਾਹੁਲ ਗਾਂਧੀ ਦੇ ਬਿਆਨ ਨੂੰ ਸਹੀ ਸਾਬਤ ਕਰਨ ਲਈ ਕਈ ਤਰ੍ਹਾਂ ਦੇ ਵੀਡੀਓ ਕਲਿੱਪ ਜਾਰੀ ਕੀਤੇ ਜਾ ਰਹੇ ਨੇ, ਜਿਹਦੇ ਵਿੱਚ ਸਮੇਂ-ਸਮੇਂ ਤੇ ਵੱਖ-ਵੱਖ ਥਾਵਾਂ ਤੇ ਜਿਹੜੇ ਸਿੱਖ ਭਾਈਚਾਰੇ ਦੇ ਲੋਕ ਨੇ ਉਹਨਾਂ ਦੇ ਬਿਆਨ ਉਹ 'ਚ ਦਿਖਾਏ ਜਾ ਰਹੇ ਨੇ, ਜਿਹਦੇ ਵਿੱਚ ਜਿਵੇਂ ਕਈ ਮਾਮਲੇ ਅਜਿਹੇ ਸਾਹਮਣੇ ਆਉਂਦੇ ਨੇ ਜਿੱਥੇ ਭਾਵੇਂ ਉਹ ਮੈਟਰੋ ਸਟੇਸ਼ਨ ਹੈ, ਭਾਵੇਂ ਹਵਾਈ ਅੱਡਾ ਹੈ, ਭਾਵੇਂ ਕੋਈ ਇਮਤਿਹਾਨ ਦੇਣ ਵਾਲਾ ਸੈਂਟਰ ਹੈ, ਜਿੱਥੇ ਜਿਹੜੇ ਸਿੱਖਾਂ ਦੇ ਜਿਹੜੇ ਧਾਰਮਿਕ ਚਿੰਨ੍ਹ ਹੈ ਉਹਨਾਂ ਦੀ ਉਹਨਾਂ ਨੂੰ ਮਾਨਤਾ ਨਹੀਂ ਦਿੱਤੀ ਜਾ ਰਹੀ। ਇਮਤਿਹਾਨ ਦੇ ਵਿੱਚ ਇਮਤਿਹਾਨ ਤੋਂ ਪਹਿਲਾਂ ਕੜਾ ਲਿਖਾਇਆ ਜਾ ਰਿਹਾ ਔਰ ਜਿਹੜੀ ਸਿੱਖ ਭਾਈਚਾਰੇ ਵੱਲੋਂ ਪਵਿੱਤਰ ਕਿਰਪਾਨ ਪਹਿਨੀ ਜਾਂਦੀ ਹੈ, ਉਹਦੇ ਉੱਤੇ ਉਹ ਉਸ ਨੂੰ ਪਹਿਨ ਕੇ ਉਹਨੂੰ ਪਾ ਕੇ ਯਾਤਰਾ ਕਰਨ ਤੇ ਪਾਬੰਦੀ, ਕਈ ਦੂਜੇ ਸੂਬਿਆਂ ਦੀਆਂ ਵੀਡੀਓ ਨੇ ਜਿਹੜੀਆਂ ਉਹ ਜਾਰੀ ਕੀਤੀਆਂ ਜਾ ਰਹੀਆਂ ਨੇ congress ਪਾਰਟੀ ਵੱਲੋਂ। ਮਤਲਬ congress ਪਾਰਟੀ ਆਪਣੇ ਵੱਲੋਂ ਇਹ ਜਤਾਉਣ ਦੀ ਕੋਸ਼ਿਸ਼ ਕਰ ਰਹੀ ਹੈ ਕਿ ਰਾਹੁਲ ਗਾਂਧੀ ਨੇ ਜਿਹੜੀ ਸਮੱਸਿਆ ਚੁੱਕੀ ਹੈ ਉਹ ਹੈ, ਪਰ ਮੈਨੂੰ ਇਹ ਲੱਗਦਾ ਕਿ ਰਾਹੁਲ ਗਾਂਧੀ ਅਗਰ ਸਮੁੱਚੇ ਭਾਰਤ ਦੇ ਵਿੱਚ ਇਹ ਗੱਲ ਕਰਦੇ ਨੇ ਸਿੱਖ ਭਾਈਚਾਰੇ ਦੀ ਆਜ਼ਾਦੀ ਨੂੰ ਲੈ ਕੇ, ਅਜਿਹਾ ਬਿਲਕੁਲ ਨਹੀਂ ਹੈ। ਆਪਣੀ ਗੱਲ ਸਮਝਾ ਨਹੀਂ ਸਕੇ ਰਾਹੁਲ ਗਾਂਧੀ। ਬਹੁਤ ਸਾਰੀਆਂ ਅਜਿਹੀਆਂ ਘਟਨਾਵਾਂ ਹੋਈਆਂ ਨੇ ਜਿੱਥੇ ਸਿੱਖ ਭਾਈਚਾਰੇ ਦੇ ਲੋਕ ਨਾਰਾਜ਼ ਨੇ ਕਿ ਸਾਡੇ ਜਿਹੜੇ ਧਾਰਮਿਕ ਚਿੰਨ੍ਹ ਨੇ ਉਹਨਾਂ ਨੂੰ ਬਣਦਾ ਮਾਨ ਸਤਿਕਾਰ ਨਹੀਂ ਦਿੱਤਾ ਜਾਂਦਾ, ਪਰ ਰਾਹੁਲ ਗਾਂਧੀ ਆਪਣੀ ਗੱਲ ਸਮਝਾ ਨਹੀਂ ਸਕੇ ਚੰਗੀ ਚੰਗੀ ਤਰ੍ਹਾਂ। ਇਸ ਕਰਕੇ ਇਹ ਜਿਹੜਾ ਮਾਮਲਾ ਹੈ ਇਹ ਜ਼ਿਆਦਾ ਸਿਆਸੀ ਤੌਰ ਦੇ ਉੱਤੇ ਤੂਲ ਫੜ ਗਿਆ। ਪਰ ਕੱਲ congress ਦੇ ਜਿਹੜੇ ਪੈਂਤੀ ਸੈਕਟਰ 'ਚ congress ਦਾ ਦਫ਼ਤਰ ਹੈ, ਕੱਲ ਉੱਥੇ congress ਦੀ ਚੰਡੀਗੜ੍ਹ ਯੂਨਿਟ ਨੇ ਐਚ ਐਸ ਲੱਕੀ ਦੀ ਅਗਵਾਈ ਦੇ ਵਿੱਚ ਰਵਨੀਤ ਬਿੱਟੂ ਦੇ ਖਿਲਾਫ ਹੀ protest ਕਰ ਦਿੱਤਾ ਔਰ ਐਚ ਐਸ ਲੱਕੀ ਦੀ ਅਗਵਾਈ 'ਚ congress ਦੇ ਕਈ ਵਰਕਰ ਸੀ, ਮਹਿਲਾ ਵਰਕਰ ਵੀ ਸੀ, ਲੀਡਰ ਵੀ ਸੀ। ਰਵਨੀਤ ਬਿੱਟੂ ਦੇ ਪੋਸਟਰ ਉੱਪਰ ਕਾਟਾ ਮਾਰ ਕੇ ਲਾਲ ਰੰਗ ਦੀ ਸਿਆਹੀ ਦੇ ਨਾਲ ਰਵਨੀਤ ਬਿੱਟੂ ਦਾ ਵਿਰੋਧ ਕੀਤਾ ਗਿਆ ਔਰ ਰਵਨੀਤ ਬਿੱਟੂ ਨੂੰ ਇਹ ਵੀ ਕਿਹਾ ਗਿਆ ਕਿ ਜਦੋਂ ਰਵਨੀਤ ਬਿੱਟੂ ਚੰਡੀਗੜ੍ਹ ਆਏਗਾ ਤੇ ਅਸੀਂ ਕਾਲੀਆਂ ਝੰਡੀਆਂ ਵਿਖਾਵਾਂਗੇ। ਸੋ ਸਿਆਸਤ ਇਸ ਵਕਤ ਖੂਬ ਭਖੀ ਹੋਈ ਹੈ। ਅਗਰ bjp ਵਾਲਿਆਂ ਨੇ ਰਾਹੁਲ ਗਾਂਧੀ ਦੇ ਬਿਆਨ ਦਾ ਵਿਰੋਧ ਕਰਕੇ ਦਿੱਲੀ 'ਚ protest ਕੀਤਾ ਤੇ ਚੰਡੀਗੜ੍ਹ ਦੇ ਵਿੱਚ congress ਦੇ ਆਗੂਆਂ ਨੇ ਰਵਨੀਤ ਬਿੱਟੂ ਦੇ ਖਿਲਾਫ congress ਭਵਨ ਦੇ ਵਿੱਚ protest ਕੀਤਾ ਤੇ ਉਹਨਾਂ ਦੇ ਪੋਸਟਰ ਤੇ ਕਾਂਟੇ ਮਾਰ ਕੇ ਆਪਣਾ ਰੋਸ ਪ੍ਰਗਟ ਕੀਤਾ। ਪਰ ਇਹ ਮਾਮਲਾ ਕਾਫੀ ਜ਼ਿਆਦਾ ਵੱਧ ਗਿਆ ਸਿਆਸੀ ਤੌਰ ਤੇ ਔਰ ਕੱਲ ਪੰਜਾਬ 'ਚ congress ਵੱਲੋਂ ਵੱਖ-ਵੱਖ ਮੁੱਦਿਆਂ ਤੇ, ਲਾਅ ਐਂਡ ਆਰਡਰ ਦੇ ਮੁੱਦੇ ਤੇ, ਮਹਿੰਗਾਈ ਦੇ ਮੁੱਦੇ ਤੇ ਔਰ ਲਗਾਤਾਰ bjp ਦੀਆਂ ਨੀਤੀਆਂ, ਭਗਵੰਤ ਮਾਨ ਸਰਕਾਰ ਦੀਆਂ ਨੀਤੀਆਂ ਦੇ ਵਿਰੋਧ 'ਚ ਧਰਨੇ ਪ੍ਰਦਰਸ਼ਨ ਵੀ ਕੀਤੇ ਗਏ ਕਈ ਥਾਵਾਂ ਤੇ। ਮੋਹਾਲੀ ਦੇ ਵਿੱਚ ਪ੍ਰਤਾਪ ਬਾਜਵਾ ਅਗਵਾਈ ਕਰਦੇ ਨਜ਼ਰ ਆਏ ਔਰ ਮਾਲਵਾ ਦੇ ਵਿੱਚ ਰਾਜਾ ਵੜਿੰਗ ਅਗਵਾਈ ਕਰਦੇ ਨਜ਼ਰ ਆਏ ਮੋਗਾ ਵਾਲੇ ਪਾਸੇ। ਹੁਣ ਪ੍ਰਤਾਪ ਬਾਜਵਾ ਔਰ ਰਾਜਾ ਵੜਿੰਗ ਦੋਹਾਂ ਦੇ ਨਿਸ਼ਾਨੇ ਤੇ ਭਗਵੰਤ ਮਾਨ ਵੀ ਰਹੇ ਔਰ ਰਵਨੀਤ ਬਿੱਟੂ ਵੀ ਰਹੇ। ਰਵਨੀਤ ਬਿੱਟੂ ਤੇ ਪਹਿਲਾਂ ਵੀ ਭਗਵੰਤ ਮਾਨ ਔਰ ਰਾਜਾ ਵੜਿੰਗ ਨੇ ਤਲਖ ਟਿੱਪਣੀਆਂ ਕੀਤੀਆਂ ਨੇ। ਸੋ ਇਸ ਕਰਕੇ ਰਾਹੁਲ ਗਾਂਧੀ ਦੇ ਬਿਆਨ ਦੀ ਵਕਾਲਤ ਕਰਦੇ ਰਹੇ ਪ੍ਰਤਾਪ ਬਾਜਵਾ ਤੇ ਰਾਜਾ ਵੜਿੰਗ ਤੇ ਰਵਨੀਤ ਬਿੱਟੂ ਦਾ ਡਟ ਕੇ ਵਿਰੋਧ ਕੀਤਾ। ਹਾਲਾਂਕਿ ਭਗਵੰਤ ਮਾਨ ਦਾ ਵੀ ਵਿਰੋਧ ਰਵਨੀਤ ਬਿੱਟੂ, ਆਪਣੇ ਪ੍ਰਤਾਪ ਬਾਜਵਾ ਔਰ ਰਾਜਾ ਵੜਿੰਗ ਨੇ ਕੀਤਾ, ਕਿਉਂਕਿ ਦਿੱਲੀ 'ਚ ਮੁੱਖ ਮੰਤਰੀ ਦਾ ਅਹੁਦਾ ਬਦਲਤਾ। ਅਰਵਿੰਦ kejariwal ਨੇ ਅਸਤੀਫਾ ਦੇ ਕੇ ਬੀਬੀ ਆਤਸ਼ੀ ਨੂੰ ਵਿਧਾਇਕਾਂ ਨੇ ਮੁੱਖ ਮੰਤਰੀ ਚੁਣਿਆ ਤੇ ਇੱਥੋਂ ਤੱਕ ਵੀ ਵਿਅੰਗ ਕੀਤਾ ਪ੍ਰਤਾਪ ਬਾਜਵਾ ਨੇ ਕਿ ਅਰਵਿੰਦ kejariwal ਪੰਜਾਬ ਦਾ ਮੁੱਖ ਮੰਤਰੀ ਵੀ ਬਦਲੇ। ਸੋ ਲੱਗਦੇ ਹੱਥ ਜਿਹੜੇ ਵਿਰੋਧੀ ਨੇ ਉਹਨਾਂ ਨੇ ਭਗਵੰਤ ਤੇ ਵੀ ਆਪਣਾ ਸਿਆਸੀ ਹਮਲਾ ਜਿਹੜਾ ਹੈ ਉਹ ਕੀਤਾ।
dalla ਜੀ, ਦਿੱਲੀ ਵਿੱਚ ਅਰਵਿੰਦ kejariwal ਦੇ ਅਸਤੀਫੇ ਤੋਂ ਬਾਅਦ ਬੀਬੀ ਆਤਸ਼ੀ ਨੂੰ ਦਿੱਲੀ ਦਾ ਮੁੱਖ ਮੰਤਰੀ ਬਣਾ ਦਿੱਤਾ ਗਿਆ ਹੈ। ਸੋ ਇਸ ਸਥਿਤੀਆਂ ਨੂੰ, ਇਹ ਜਿਹੜੇ ਸਿਆਸੀ ਫੇਰਬਦਲ ਹੋਏ ਨੇ, ਇਹਨਾਂ ਨੂੰ ਤੁਸੀਂ ਕਿਵੇਂ ਦੇਖਦੇ ਹੋ? ਖਾਸ ਤੌਰ ਤੇ ਜੇਕਰ ਆਪਾਂ ਇਹ ਪੂਰੀ ਸਿਆਸਤ ਨੂੰ ਦਿੱਲੀ, ਹਰਿਆਣਾ ਤੇ ਪੰਜਾਬ ਦੀ ਸਿਆਸਤ ਨਾਲ ਜੋੜ ਕੇ ਵੇਖੀਏ ਤਾਂ ਕਿਵੇਂ ਜੋ ਹੈ ਦਿੱਲੀ, ਹਰਿਆਣਾ ਤੇ ਪੰਜਾਬ ਦੀ ਸਿਆਸਤ ਨੂੰ ਪ੍ਰਭਾਵਿਤ ਕਰ ਸਕਦਾ ਹੈ ਮਾਮਲਾ? ਇਸ ਦੇ ਉੱਪਰ ਤੁਸੀਂ ਜ਼ਰੂਰ ਆਪਣਾ ਐਨਾਲਿਸਿਸ ਸਾਂਝਾ ਕਰਿਓ।
ਦੇਖੋ, ਅਰਵਿੰਦ kejariwal ਉਹਨਾਂ ਨੇ ਆਪਣੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ, ਉਹਨਾਂ ਨੇ ਲੈਫਟੀਨੈਂਟ ਗਵਰਨਰ ਨੂੰ ਅਸਤੀਫਾ ਸੌਂਪਿਆ ਤੇ ਬੀਬੀ ਆਤਸ਼ੀ ਨੇ ਜਿਹੜੇ ਉਹਨਾਂ ਨੂੰ ਦਿੱਲੀ ਦਾ ਅਗਲਾ ਮੁੱਖ ਮੰਤਰੀ ਐਲਾਨ ਦਿੱਤਾ ਗਿਆ। ਸੋ ਅਰਵਿੰਦ kejariwal ਦੇ ਇਸ ਫੈਸਲੇ ਤੇ ਪੂਰੇ ਮੁਲਕ ਦੇ ਵਿੱਚ ਦੱਬ ਕੇ ਚਰਚਾ ਹੋ ਰਹੀ ਹੈ। ਹਾਲਾਂਕਿ bjp ਵੱਲੋਂ ਇਸ ਤਰੀਕੇ ਦੇ ਇਲਜ਼ਾਮ ਆਏ ਨੇ ਕਿ ਇੱਕ ਤਰੀਕੇ ਨਾਲ ਡਮੀ ਮੁੱਖ ਮੰਤਰੀ ਦਿੱਲੀ ਦੇ ਵਿੱਚ ਅਰਵਿੰਦ kejariwal ਨੇ ਬਣਾਇਆ। ਸੋ ਇਸ ਤਰ੍ਹਾਂ ਦੇ ਇਲਜ਼ਾਮ ਨੇ ਜਿਹੜੇ ਸਿਆਸਤ ਦੇ ਵਿੱਚ ਹਮੇਸ਼ਾ ਆਉਂਦੇ ਨੇ। ਨਰਿੰਦਰ modi ਉਹਨਾਂ ਦੀ ਸਰਕਾਰ ਜਾਂ bjp ਦੇ ਲੀਡਰਾਂ ਤੇ ਵੀ ਕਈ ਵਾਰ ਇਸ ਤਰ੍ਹਾਂ ਦੇ ਇਲਜ਼ਾਮ ਲੱਗਦੇ ਨੇ ਕਿ ਉਹ ਆਪਣੇ ਮਨਪਸੰਦ ਦੇ ਆਗੂ ਨੂੰ ਮੁੱਖ ਮੰਤਰੀ ਬਣਾਉਂਦੇ ਨੇ। ਸੋ ਅਰਵਿੰਦ kejariwal ਦੇ ਵਿਧਾਇਕਾਂ ਨੇ ਇਹ ਫੈਸਲਾ ਲਿਆ ਸਰਬਸੰਮਤੀ ਦੇ ਨਾਲ। ਹਾਲਾਂਕਿ ਇਹ ਗੱਲ ਸਾਫ਼ ਹੈ ਕਿ ਜਦੋਂ ਅਰਵਿੰਦ kejariwal ਜੇਲ੍ਹ ਦੇ ਵਿੱਚ ਸੀ ਤਾਂ ਸੌਰਵ ਭਾਰਦਵਾਜ ਅਤੇ ਆਤਿਸ਼ੀ, ਇਹਨਾਂ ਦੋਨਾਂ ਨੇ ਹੀ aam aadmi ਪਾਰਟੀ ਦੀ ਸਰਕਾਰ ਹੈ ਜਿਹੜੀ ਉਹ ਮੁੱਖ ਰੂਪ ਦੇ ਵਿੱਚ ਅੱਗੇ ਹੋ ਕੇ ਚਲਾਈ ਹੈ ਔਰ ਵੱਡੇ ਫੈਸਲਿਆਂ ਦੇ ਵਿੱਚ ਇਹਨਾਂ ਦਾ ਦਖਲ ਰਿਹਾ। ਹੁਣ ਅਰਵਿੰਦ kejariwal ਇੱਕ ਤਰੀਕੇ ਨਾਲ ਮੁੱਖ ਮੰਤਰੀ ਨਹੀਂ ਰਹੇ ਜਦੋਂ ਅਸਤੀਫੇ ਤੋਂ ਬਾਅਦ, ਹੁਣ ਉਹ ਖੁੱਲ੍ਹ ਕੇ ਸਿਆਸਤ ਵਿੱਚ ਵਿਚਰਨਗੇ। ਮੰਨਿਆ ਜਾ ਸਕਦਾ ਹੈ ਕਿ ਅਗਲੇ ਇੱਕ ਦੋ ਦਿਨਾਂ ਦੇ ਵਿੱਚ ਹਰਿਆਣੇ ਦੇ ਵਿੱਚ ਅਰਵਿੰਦ kejariwal ਧੂੰਆਂਧਾਰ ਚੋਣ ਪ੍ਰਚਾਰ ਸ਼ੁਰੂ ਕਰਨਗੇ ਔਰ ਪਹਿਲਾ ਟੀਚਾ ਅਰਵਿੰਦ kejariwal ਦਾ ਰਹੇਗਾ ਹਰਿਆਣਾ। ਇਹ ਮੰਨਿਆ ਜਾਂਦਾ ਹੈ ਕਿ ਹਰਿਆਣੇ ਦੇ ਵਿੱਚ aam aadmi ਪਾਰਟੀ punjab ਨਾਲ ਲੱਗਦੀਆਂ ਪੰਜ ਸੱਤ ਸੀਟਾਂ ਔਰ delhi ਨਾਲ ਲੱਗਦੀਆਂ ਪੰਜ ਸੱਤ ਸੀਟਾਂ ਤੇ ਜ਼ਿਆਦਾ ਧਿਆਨ ਫੋਕਸ ਕਰ ਰਹੀ ਹੈ, ਕੇਂਦਰਿਤ ਕਰ ਰਹੀ ਹੈ। ਉਂਝ aam aadmi ਪਾਰਟੀ ਨੇ ਨੱਬੇ ਦੀਆਂ ਨੱਬੇ ਸੀਟਾਂ ਤੇ ਆਪਣੇ ਉਮੀਦਵਾਰ ਮੈਦਾਨ ਦੇ ਵਿੱਚ ਉਤਾਰੇ ਨੇ। aam aadmi ਪਾਰਟੀ ਨੂੰ ਲੱਗਦਾ ਹੈ ਕਿ ਅਗਰ ਅਸੀਂ ਸਰਹੱਦਾਂ ਵਾਲੀਆਂ delhi ਔਰ ਹਰਿਆਣਾ, punjab ਔਰ ਹਰਿਆਣਾ ਦੀਆਂ ਸਰਹੱਦਾਂ ਤੇ ਅਗਰ ਅਸੀਂ ਕੁਝ ਸੀਟਾਂ ਜਿੱਤੇ ਤਾਂ ਸਰਕਾਰ ਦੇ ਗਠਨ ਦੇ ਵਿੱਚ ਸਾਡੀ ਭੂਮਿਕਾ ਵੱਡੀ ਹੋ ਸਕਦੀ ਹੈ। ਹੁਣ ਹਰਿਆਣੇ ਦੇ ਵਿੱਚ ਇੱਕ ਤਰੀਕੇ ਨਾਲ ਅਰਵਿੰਦ kejariwal ਦਾ ਬਹੁਤ ਵੱਡਾ ਟੈਸਟ ਹੈ। ਅਗਰ ਅਰਵਿੰਦ kejariwal, ਜਿਹੜੇ ਖੁਦ ਹਰਿਆਣੇ ਤੋਂ ਆਉਂਦੇ ਨੇ, ਅਗਰ aam aadmi ਪਾਰਟੀ ਨੂੰ ਕੁਝ ਸੀਟਾਂ ਦਿਵਾਉਣ 'ਚ ਕਾਮਯਾਬ ਹੋਏ, ਉਹਨਾਂ ਦਾ ਪੂਰਾ ਜ਼ੋਰ delhi ਦੇ ਨਾਲ ਲੱਗਦੀਆਂ ਸੀਟਾਂ ਤੇ ਰਹਿਣਾ ਹੈ ਔਰ ਭਗਵੰਤ ਮਾਨ ਦਾ ਜ਼ਿਆਦਾ ਜ਼ੋਰ punjab ਦੇ ਨਾਲ ਲੱਗਦੀਆਂ ਸੀਟਾਂ ਤੇ ਰਹਿਣਾ ਹੈ। ਉਂਝ ਇਹ ਦੋਵੇਂ ਲੀਡਰ ਅਰਵਿੰਦ kejariwal, ਭਗਵੰਤ ਮਾਨ, ਸੰਜੇ ਸਿੰਘ, ਮਨੀਸ਼ ਸਿਸੋਦੀਆ ਔਰ ਰਾਘਵ ਚੱਢਾ ਔਰ ਸੰਦੀਪ ਪਾਠਕ, ਇਹ ਸਾਰੇ ਹਰਿਆਣੇ ਦੇ ਵਿੱਚ ਪੂਰਾ ਜ਼ੋਰ ਲਾ ਰਹੇ ਨੇ। ਕਿਤੇ ਨਾ ਕਿਤੇ ਕੋਸ਼ਿਸ਼ aam aadmi ਪਾਰਟੀ ਦੀ ਇਹ ਰਹੇਗੀ ਕਿ ਉਹ ਸੀਟਾਂ ਜਿੱਥੇ ਤਿਕੋਣੀ ਟੱਕਰ ਹੈ, ਉਹਨਾਂ ਸੀਟਾਂ ਦੇ ਵਿੱਚ aam aadmi ਪਾਰਟੀ ਜਿੱਤ ਹਾਸਲ ਕਰੇ। ਹਾਲਾਂਕਿ ਕਈ ਸੀਟਾਂ ਨੇ ਹਰਿਆਣੇ ਦੇ ਵਿੱਚ ਜਿੱਥੇ ਚਾਰ ਕੋਣੀ ਮੁਕਾਬਲੇ ਵੀ ਨੇ, ਜਿੱਥੇ ਇੰਡੀਅਨ ਨੈਸ਼ਨਲ ਲੋਕ ਦਲ ਦੇ ਕੈਂਡੀਡੇਟ ਵੀ ਤਕੜੇ ਨੇ, ਜਿੱਥੇ aam aadmi ਪਾਰਟੀ ਦੇ ਕੈਂਡੀਡੇਟ ਵੀ ਤਕੜੇ ਨੇ, ਕਿਉਂਕਿ ਪਿਛਲੀ ਪਿਛਲੀਆਂ ਚੋਣਾਂ ਦੇ ਵਿੱਚ ਵੀ aam aadmi ਪਾਰਟੀ ਦੇ ਕਈ ਸੀਟਾਂ ਤੇ aam aadmi ਪਾਰਟੀ ਦੇ ਕੈਂਡੀਡੇਟਾਂ ਨੂੰ ਚੰਗੀਆਂ ਵੋਟਾਂ ਮਿਲੀਆਂ ਸੀ। ਸੋ ਕੁੱਲ ਮਿਲਾ ਕੇ ਦੇਖਿਆ ਜਾਵੇ ਤਾਂ ਹਰਿਆਣੇ ਤੇ ਟਾਰਗੇਟ aam aadmi ਪਾਰਟੀ ਦਾ ਇਹ ਹੈ ਕਿ ਅਗਰ aam aadmi ਪਾਰਟੀ ਨੱਬੇ ਦੇ ਵਿੱਚੋਂ ਅੱਠ ਦਸ ਸੀਟਾਂ ਵੀ ਜਿੱਤਦੀ ਹੈ ਤੇ ਹਰਿਆਣੇ ਦੀ ਸਰਕਾਰ ਦੇ ਗਠਨ ਦੇ ਵਿੱਚ aam aadmi ਪਾਰਟੀ ਦਾ ਪ੍ਰਭਾਵ ਬਣ ਸਕਦਾ, ਕਿਉਂਕਿ ਅਗਰ ਸੰਪੂਰਨ ਬਹੁਮਤ ਕਿਸੇ ਪਾਰਟੀ ਨੂੰ ਨਹੀਂ ਆਉਂਦਾ ਤੇ ਫਿਰ ਇਹ ਸੱਤ ਅੱਠ ਸੀਟਾਂ ਬਹੁਤ ਕੀਮਤੀ ਬਣ ਜਾਂਦੀਆਂ ਨੇ ਹਰਿਆਣੇ ਦੀ ਸਿਆਸਤ 'ਚ। ਇਸ ਕਰਕੇ ਹੁਣ ਅਰਵਿੰਦ kejariwal ਦੇ ਅਸਤੀਫੇ ਦਾ ਹਰਿਆਣੇ ਦੇ ਰਿਜ਼ਲਟ ਤੇ ਕੀ ਫਰਕ ਪਏਗਾ, ਇਹ ਇੰਤਜ਼ਾਰ ਤਾਂ ਸਾਨੂੰ ਪੰਜ ਅਕਤੂਬਰ ਨੂੰ ਵੋਟਾਂ ਤੇ ਉਸ ਤੋਂ ਬਾਅਦ ਵੋਟਾਂ ਦੇ ਰਿਜ਼ਲਟ ਵਾਲੇ ਦਿਨ ਦਾ ਸਾਨੂੰ ਇੰਤਜ਼ਾਰ ਕਰਨਾ ਪੈਣਾ ਹੈ। ਅਗਰ ਅਰਵਿੰਦ kejariwal ਫਰਕ ਪਾ ਗਏ ਆਪਣੇ ਭਾਸ਼ਣਾਂ ਨਾਲ, ਮੁਫਤ ਬਿਜਲੀ ਦੀਆਂ ਯੋਜਨਾਵਾਂ ਨਾਲ, ਆਪਣੀਆਂ ਬਾਕੀ ਗਰੰਟੀਆਂ ਨਾਲ, ਔਰ ਅਗਰ aam aadmi ਪਾਰਟੀ ਨੂੰ ਹਰਿਆਣੇ 'ਚ ਸੱਤ, ਅੱਠ, ਨੌਂ, ਦਸ ਸੀਟਾਂ ਤੇ ਭਗਵੰਤ ਮਾਨ ਤੇ ਅਰਵਿੰਦ kejariwal ਲੈ ਗਏ, ਉਹਦੇ ਨਾਲ ਫਿਰ delhi ਦੀਆਂ ਅਗਲੀਆਂ ਚੋਣਾਂ ਹੋਰ ਦਿਲਚਸਪ ਹੋ ਜਾਣਗੀਆਂ। ਅਗਰ aam aadmi ਪਾਰਟੀ ਹਰਿਆਣੇ ਦੇ ਵਿੱਚ ਹਾਰਦੀ ਹੈ, ਬੁਰੀ ਤਰ੍ਹਾਂ ਨਾਲ ਹਾਰਦੀ ਹੈ, ਤੇ ਇਸ ਵਾਰ ਫਿਰ delhi 'ਚ ਵੀ aam aadmi ਪਾਰਟੀ ਨੂੰ ਨੁਕਸਾਨ ਹੋ ਸਕਦਾ ਹੈ, ਪਰ ਅਗਰ ਜਿੱਤਦੀ ਹੈ ਤੇ ਫਿਰ ਫਾਇਦਾ। ਸੋ ਇਸ ਕਰਕੇ ਅਰਵਿੰਦ kejariwal ਔਰ ਸਾਰੇ ਵੱਡੇ ਲੀਡਰ ਦੱਬ ਕੇ ਜ਼ੋਰ ਲਾਉਣਗੇ ਔਰ ਇੱਕ ਮਹਿਲਾ ਚਿਹਰਾ ਮੁੱਖ ਮੰਤਰੀ ਦੇ ਤੌਰ ਤੇ ਅੱਗੇ ਲਿਆ ਕੇ ਹਰਿਆਣੇ 'ਚ ਵੀ ਜਿਹੜੀ aam aadmi ਪਾਰਟੀ ਦੀ ਸਰਕਾਰ ਹੈ, ਉਹ punjab ਵਾਂਗ ਜਿਹੜੀਆਂ ਗਰੰਟੀਆਂ ਨੇ ਉਹਨਾਂ ਤੇ ਜ਼ਿਆਦਾ ਜ਼ੋਰ ਦੇਵੇਗੀ। ਮੁਫਤ ਬਿਜਲੀ aam aadmi ਪਾਰਟੀ ਦਾ ਸਭ ਤੋਂ ਵੱਡਾ ਜਿਹੜਾ ਹੈਗਾ ਗਰੰਟੀ ਹੈ ਔਰ ਅਰਵਿੰਦ kejariwal ਕਹਿ ਵੀ ਰਹੇ ਸੀ ਕਿ ਸਕੂਲ ਔਰ ਮੁਫਤ ਬਿਜਲੀ ਸਿਰਫ aam aadmi ਪਾਰਟੀ ਦੇ ਸਕਦੀ ਹੈ, ਹੋਰ ਕੋਈ ਸਰਕਾਰ ਨਹੀਂ। ਸੋ ਦੇਖਦੇ ਹਾਂ ਕਿ delhi ਔਰ ਹਰਿਆਣੇ 'ਚ ਇਸ ਵਕਤ ਅਰਵਿੰਦ kejariwal ਦਾ ਪ੍ਰਭਾਵ ਵੋਟਾਂ ਦੇ ਰੂਪ ਦੇ ਵਿੱਚ, ਰਿਜ਼ਲਟ ਦੇ ਰੂਪ ਦੇ ਵਿੱਚ ਕਿਹੋ ਜਿਹਾ ਬਣ ਕੇ ਨਿਕਲਦਾ।
dalla ਜੀ, ਪ੍ਰੋਗਰਾਮ ਦੇ ਅਖੀਰ ਵਿੱਚ ਕਿਸੇ ਹੋਰ ਖਾਸ ਖਬਰ ਦੇ ਉੱਪਰ ਜੇਕਰ ਜਾਣਕਾਰੀ ਤੁਸੀਂ ਸਾਂਝੀ ਕਰਨਾ ਚਾਹੋ।
ਉਧਰ ਯੂਥ ਅਕਾਲੀ ਦਲ ਵੱਲੋਂ ਕੱਲ ਚੰਡੀਗੜ੍ਹ ਦੇ ਵਿੱਚ ਭਗਵੰਤ ਮਾਨ ਹੋਣਾ ਦੀ ਕੋਠੀ ਦਾ ਘਿਰਾਓ ਕਰਨ ਦਾ ਐਲਾਨ ਕੀਤਾ ਗਿਆ ਸੀ ਤੇ ਉਸ ਪਾਸੇ ਨੂੰ ਜਦੋਂ ਯੂਥ ਅਕਾਲੀ ਦਲ ਦੇ ਵਰਕਰ ਤੇ ਆਗੂ ਚੱਲੇ ਤੇ ਪੁਲਿਸ ਨੇ ਬੈਰੀਕੇਡਿੰਗ ਕਰਕੇ ਉਹਨਾਂ ਨੂੰ ਰੋਕਿਆ। ਅਕਾਲੀ ਦਲ ਦੇ ਲੀਡਰ ਕਾਫੀ ਤੱਤੇ ਨਜ਼ਰ ਆਏ ਭਗਵੰਤ ਮਾਨ ਦੀ ਸਰਕਾਰ ਤੇ ਔਰ ਮੁੱਖ ਤੌਰ ਤੇ ਨਿਸ਼ਾਨੇ ਤੇ ਰਹੇ punjab ਦੇ ਮੰਤਰੀ ਹਰਜੋਤ ਬੈਂਸ ਅਤੇ ਉਹਨਾਂ ਦੀ ਪਤਨੀ। ਯੂਥ ਅਕਾਲੀ ਦਲ ਦੇ ਲੀਡਰਾਂ ਦੀ ਮੰਗ ਹੈ ਕਿ ਜਿਸ ਮੋਹਾਲੀ ਦੇ ਜਿਸ ਮਾਮਲੇ ਦੇ ਵਿੱਚ ਡੀਜੀਪੀ ਵੱਲੋਂ ਸਿੱਟ ਬਣਾਈ ਗਈ ਹੈ ਅਤੇ ਜਾਂਚ ਕੀਤੀ ਜਾ ਰਹੀ ਹੈ, ਉਹ ਸਿੱਟ ਆਪਣੇ ਮੰਤਰੀ ਦੀ ਜਾਂਚ ਕਿਵੇਂ ਕਰੇਗੀ, ਕਿਤੇ ਨਾ ਕਿਤੇ ਉਹ ਪ੍ਰਭਾਵ ਰਹੇਗਾ। ਇਸ ਕਰਕੇ ਉਹਨਾਂ ਦੀ ਮੰਗ ਸੀ ਕਿ ਹਰਜੋਤ ਬੈਂਸ ਆਪਣਾ ਅਹੁਦਾ ਛੱਡਣ ਤੇ ਜਿਹੜੇ ਉਹਨਾਂ ਦੇ ਪਤਨੀ ਨੇ, ਜਿਹੜੇ ਪੁਲਿਸ ਅਧਿਕਾਰੀ ਨੇ, ਉਹਨਾਂ ਨੂੰ ਇਸ ਜਾਂਚ ਤੋਂ ਦੂਰ ਕੀਤਾ ਜਾਵੇ ਜਾਂ ਇਸ ਸ਼ਹਿਰ ਤੋਂ ਦੂਰ ਕੀਤਾ ਜਾਵੇ। ਉਹਨਾਂ ਤੇ ਕਾਰਵਾਈ ਦੀ ਮੰਗ ਕਰਦੇ ਹੋਏ ਇਹ protest ਅਕਾਲੀ ਦਲ ਦੇ ਵੱਖ-ਵੱਖ ਲੀਡਰਾਂ ਵੱਲੋਂ ਕੀਤਾ ਗਿਆ। ਯੂਥ ਅਕਾਲੀ ਦਲ ਦੇ ਜ਼ਿਆਦਾਤਰ ਲੀਡਰ ਇਸ protest ਦੇ ਵਿੱਚ ਨਜ਼ਰ ਆਏ। ਹਾਲਾਂਕਿ aam aadmi ਪਾਰਟੀ ਦੇ ਜਿਹੜੇ ਮੰਤਰੀ ਨੇ ਹਰਜੋਤ ਬੈਂਸ, ਜਦੋਂ ਇਹ ਮਾਮਲਾ ਉੱਭਰਿਆ, ਹਰਜੋਤ ਬੈਂਸ ਉਹਨਾਂ ਤੇ ਜਦੋਂ ਇਲਜ਼ਾਮ ਲੱਗੇ, ਉਹਨਾਂ ਨੇ ਖੁਦ ਇਹ ਗੱਲ ਸਾਫ਼ ਕਰ ਦਿੱਤੀ ਸੀ ਕਿ ਮੈਂ ਹਰ ਤਰ੍ਹਾਂ ਦੀ ਜਾਂਚ ਲਈ ਤਿਆਰ ਹਾਂ ਤੇ ਹੁਣ ਜਦੋਂ ਡੀਜੀਪੀ ਨੇ ਸਿੱਟ ਬਣਾਈ ਹੈ ਤੇ ਉਹਨਾਂ ਨੂੰ ਜਾਂਚ ਦਾ ਸਾਹਮਣਾ ਕਰਨਾ ਪਏਗਾ। ਪਰ ਅਕਾਲੀ ਦਲ, ਯੂਥ ਅਕਾਲੀ ਦਲ ਖਾਸ ਤੌਰ ਤੇ ਨਾਖੁਸ਼ ਅਤੇ ਅਸੰਤੁਸ਼ਟ ਹੈ।
ਬਹੁਤ ਬਹੁਤ ਧੰਨਵਾਦ dalla ਜੀ, ਇਹਨਾਂ ਸਾਰੀਆਂ ਹੀ ਖਬਰਾਂ ਦੇ ਉੱਪਰ ਪੂਰੀ ਜਾਣਕਾਰੀ ਤੇ ਸਿਆਸੀ ਐਨਾਲਿਸਿਸ ਵੀ ਤੁਸੀਂ ਦਰਸ਼ਕਾਂ ਦੇ ਨਾਲ ਸਾਂਝਾ ਕੀਤਾ ਹੈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਹਮੇਸ਼ਾ ਹੀ ਪ੍ਰੋਗਰਾਮ ਦੇ ਨਾਲ ਜੁੜਦੇ ਨੇ, ਆਪਣੇ ਕੀਮਤੀ ਸੁਝਾਅ ਤੇ ਵਿਚਾਰ ਸਮੇਂ-ਸਮੇਂ ਤੇ ਸਾਡੇ ਨਾਲ ਸਾਂਝੇ ਕਰਦੇ ਨੇ। ਇਸੇ ਦੇ ਨਾਲ ਮੈਨੂੰ ਯਾਨੀ ਕਿ ਹਰਜੋਤ kaur ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ।
ਔਰ ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਉਹ ਆਪਣਾ ਪੱਖ ਰੱਖ ਸਕਦੀ ਹੈ। ਉਹਨਾਂ ਦੇ ਪੱਖ ਦਾ ਵੀ ਅਸੀਂ ਸਤਿਕਾਰ ਕਰਦੇ ਹਾਂ ਤੇ ਤੁਹਾਡਾ ਪੱਖ ਵੀ ਅਸੀਂ ਅਗਲੇ ਪ੍ਰੋਗਰਾਮਾਂ ਦੇ ਵਿੱਚ ਅੱਗੇ ਵਧਾਵਾਂਗੇ।